Jalandhar ਦੇ Wadala Chowk ਦੇ ਵਿੱਚ ਉੱਥੇ ਇੱਕ ਬੱਚੇ ਨੂੰ ਵੱਢਿਆ ਕੁੱਤਿਆਂ ਨੇ। ਬੱਚੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਬੱਚੇ ਦੀ ਪਛਾਣ ਛੇ ਸਾਲਾਂ ਦੇ Sarthak ਦੇ ਤੌਰ ਤੇ ਹੋਈ ਹੈ। ਕੁੱਤੇ ਦੇ ਵੱਢਣ ਕਾਰਨ ਬੱਚੇ ਦੀ ਬਾਂਹ ਤੇ ਇੱਕ ਇੰਚ ਤੋਂ ਜ਼ਿਆਦਾ ਡੂੰਘਾ ਜ਼ਖਮ ਵੀ ਦੇਖਣ ਨੂੰ ਮਿਲਿਆ। ਸੋ Jalandhar ਦੇ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ, ਜਿੱਥੇ ਕਿ ਇੱਕ ਬੱਚੇ ਨੂੰ ਵੱਢਿਆ ਗਿਆ ਹੈ। Wadala Chowk ਦੇ ਵਿੱਚ ਛੇ ਸਾਲਾਂ ਦਾ ਬੱਚਾ ਸੀ, ਜਿਸ ਨੂੰ ਕੁੱਤੇ ਨੇ ਆਪਣਾ ਸ਼ਿਕਾਰ ਬਣਾਇਆ ਤੇ ਉਸ ਨੂੰ ਜ਼ਖਮੀ ਕਰ ਦਿੱਤਾ।
ਮੈਂ ਦਰਖਾਸਤ ਕਰਨਾ ਚਾਹੁੰਦਾ ਜੀ, ਦੇਖੋ ਅੱਜ ਮੇਰੇ ਬੇਟੇ ਤੇ ਲੱਗੀਆਂ, ਕੱਲ੍ਹ ਨੂੰ ਕਿਸੇ ਦੇ ਵੀ ਲੱਗ ਸਕਦੀਆਂ।
ਹੂੰ।
ਇਕੱਲਾ ਬੱਚਾ ਹੁੰਦਾ, ਬੱਚਿਆਂ ਨੂੰ ਆਪਾਂ ਰੋਕ ਨਹੀਂ ਸਕਦੇ।
ਹਾਂਜੀ ਹਾਂਜੀ।
ਬੱਚਿਆਂ ਨੂੰ ਅਸੀਂ ਬਾਹਰ ਖੇਡਣ ਤੋਂ ਕੋਈ ਵੀ ਨਹੀਂ ਰੋਕ ਸਕਦਾ।
ਠੀਕ ਹੈ, ਠੀਕ ਹੈ, ਓਕੇ।
ਜਿਸ ਹਿਸਾਬ ਨਾਲ ਕੁੱਤਿਆਂ ਦਾ ਆਤੰਕ ਹੋਇਆ ਪਿਆ ਨਾ, ਅੱਜ ਸਿਵਲ ਹਸਪੀਟਲ ਵੀ ਗਏ ਆ, ਪੰਜਾਹ ਕੇਸ ਤਾਂ ਸਿਰਫ ਕੁੱਤੇ ਨੂੰ ਕੱਟਣ ਆਏ ਸੀਗੇ। ਮੈਂ ਸਭ ਮੈਂ ਡੀਸੀ ਸਾਹਿਬ ਅੱਗੇ, ਸਭ ਦੇ ਅੱਗੇ ਇਹ ਦਰਖਾਸਤ ਕਰਦਾ ਕਿ ਬੱਚਿਆਂ ਦੇ ਕਰਕੇ, ਸਿਰਫ ਔਰ ਸਿਰਫ ਬੱਚਿਆਂ ਦੇ ਕਰਕੇ ਮੈਂ ਕਹਿੰਦਾ ਪਿਆ, ਬੱਚ- ਅੱਜ ਮੇਰੀ ਬੱਚੇ ਦੀ ਜ਼ਿੰਦਗੀ ਬਚੀ ਹੈ, ਬਹੁਤ ਮੁਸ਼ਕਿਲ ਬਚੀ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਕੁਝ ਹੋ ਜਾਏ। ਇਸ ਲਈ ਮੈਂ ਸਿਰਫ ਦਰਖਾਸਤ ਹੈ ਕਰ ਸਕਦਾ ਕਿ ਕੁੱਤਿਆਂ ਦਾ ਹੱਲ ਜ਼ਰੂਰ ਕਰਨਾ ਚਾਹੀਦਾ, ਉਹਨਾਂ ਨੂੰ ਚੁਕਵਾਉਣਾ ਚਾਹੀਦਾ ਹੈ, ਕਿਉਂਕਿ ਹਲਕੇ ਕੁੱਤੇ ਹੈ। ਅੱਜ ਮੇਰੇ ਬੇਟੇ ਨੂੰ ਕੱਟਿਆ, ਕੱਲ੍ਹ ਨੂੰ ਕਿਸੇ ਨੂੰ ਕੱਟਣ, ਕਿਸੇ ਦੀ ਨਸ ਵੱਢ ਲੈਣ, ਫਿਰ ਕੀ ਕਰ ਲਏਗਾ? ਤੁਸੀਂ ਵੀਡੀਓ ਸਭ ਨੂੰ ਸੈਂਡ ਕੀਤੀ ਹੈ, ਸਾਰੇ ਵੀਡੀਓ ਦੇਖੋ ਕਿਵੇਂ ਬੱਚਾ ਹਲਕਾ ਕੁੱਤਾ ਕਿਵੇਂ ਬੱਚੇ ਨੂੰ ਚੱਕ ਕੇ ਲੈ ਕੇ ਜਾ ਰਿਹਾ ਸੀਗਾ। ਬਹੁਤ ਮੈਂ ਹੱਥ ਜੋੜ ਕੇ ਸਭ ਦੇ ਅੱਗੇ ਅਰਦਾਸ ਕਰਦਾ, ਸਭ ਦੇ ਅੱਗੇ ਰਿਕੁਐਸਟ ਕਰਦਾ ਕਿ ਇਸ ਚੀਜ਼ ਦਾ ਵੇ ਆਊਟ ਕੱਢੋ। ਮੈਡਮ, ਮੈਂ ਤੁਹਾਡੇ ਅੱਗੇ ਕਹਿ ਰਿਹਾ, ਪਲੀਜ਼ ਡੀਸੀ ਮੈਮ ਨੂੰ ਕਹਿ ਕੇ ਇਸ ਚੀਜ਼ ਦਾ ਹੱਲ ਕਰੋ। ਸਭ ਦੀ ਬੱਚੇ ਦੀ ਜ਼ਿੰਦਗੀ ਬਚੇ। ਬੱਚੇ ਬੜੇ ਨਾਜ਼ੁਕ ਹੁੰਦੇ ਆ, ਬੱਚਿਆਂ ਦੇ ਕੁਝ ਵੀ ਹੋ ਸਕਦਾ ਹੈ। Thank you.